ਤਿੰਨ ਚੀਜ਼ਾਂ ਦਾ ਲੈਣ ਦੇਣ ਕਰਨ ਤੋਂ ਬਚਣਾ ਹੈ, ਕਿਉਂਕਿ ਇਹ ਤਿੰਨ ਚੀਜ਼ਾਂ ਦਾ ਲੈਣ ਦੇਣ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕਲੇਸ਼ ਹੋ ਸਕਦਾ ਹੈ, ਸਾਡੇ ਘਰ ਵਿੱਚ ਗਰੀਬੀ ਆ ਸਕਦੀ ਆ ਅਤੇ ਸਾਡੇ ਰਿਸ਼ਤਿਆਂ ਦੇ ਵਿੱਚ ਦੂਰੀ ਆ ਸਕਦੀ ਆ। ਪਹਿਲੀ ਚੀਜ਼, ਸਾਡਾ ਕੋਈ ਵੀ ਕੀਮਤੀ ਸਮਾਨ, ਜਿਵੇਂ ਪੈਸਾ ਹੋ ਗਿਆ, ਕੋਈ ਗਹਿਣਾ ਹੋ ਗਿਆ ਜਾਂ ਕੋਈ ਹੋਰ ਕੀਮਤੀ ਚੀਜ਼, ਜੇਕਰ ਸਾਡੇ ਕੋਲੋਂ ਕੋਈ ਮੰਗਣ ਆਉਂਦਾ ਹੈ ਅਤੇ ਮੰਗਦਾ ਵੀ ਕਿਉਂ ਆ? ਵਿਖਾਵੇ ਕਰਨ ਵਾਸਤੇ, ਫੁਕਰੀਬਾਜੀ ਵਾਸਤੇ, ਤਾਂ ਫਿਰ ਉਹਨੂੰ ਸਾਫ਼ ਮਨਾ ਕਰ ਦਿਓ, ਕਿਉਂਕਿ ਜੇਕਰ ਉਸੇ ਵੇਲੇ ਜਵਾਬ ਦੇ ਦਾਂਗੇ ਨਾ, ਤਾਂ ਹੋ ਸਕਦਾ ਹੈ ਥੋੜੀ ਦੇਰ ਦੇ ਲਈ ਉਹਦੇ ਮਨ ਨੂੰ ਬੁਰਾ ਲੱਗੇ, ਉਹਦੇ ਲਈ ਅਸੀਂ ਥੋੜੀ ਦੇਰ ਦੇ ਲਈ ਬੁਰੇ ਬਣ ਜਾਈਏ, ਪਰ ਅਸੀਂ ਆਪਣਾ ਨੁਕਸਾਨ ਹੋਣ ਤੋਂ ਬਚ ਜਾਵਾਂਗੇ। ਕਿਉਂਕਿ ਜੇਕਰ ਮੰਨ ਲਓ ਕਿ ਉਹ ਕੀਮਤੀ ਸਮਾਨ ਉਹਦੇ ਤੋਂ ਕਿਤੇ ਗਵਾਚ ਗਿਆ ਜਾਂ ਉਹ ਕੀਮਤੀ ਸਮਾਨ ਲੈ ਕੇ ਮੁੱਕਰ ਗਿਆ, ਤਾਂ ਫਿਰ ਸਾਡਾ ਮਾਨਸਿਕ ਅਤੇ ਆਰਥਿਕ ਦੋਵਾਂ ਤਰ੍ਹਾਂ ਦੇ ਨਾਲ ਨੁਕਸਾਨ ਹੋਵੇਗਾ। ਤਾਂ ਇਸ ਕਰਕੇ ਚੰਗਾ ਇਹ ਆ ਕਿ ਜਦੋਂ ਵੀ ਕੋਈ ਐਸਾ ਬੰਦਾ ਸਾਡੇ ਕੋਲ ਆਉਂਦਾ ਹੈ ਜੋ ਸਿਰਫ ਵਿਖਾਵੇ ਦੇ ਲਈ ਸਾਡੀਆਂ ਚੀਜ਼ਾਂ ਮੰਗ ਰਿਹਾ ਹੈ, ਤਾਂ ਉਹਨੂੰ ਮਨਾ ਕਰ ਦਿਓ। ਪਰ ਜੇਕਰ ਸੱਚਮੁੱਚ ਕੋਈ ਲੋੜਵੰਦ ਆ, ਸਾਡੇ ਤੇ ਆਸ ਰੱਖ ਕੇ ਆਇਆ ਅਤੇ ਉਹਦੀ ਲੋੜ ਨੂੰ ਪੂਰਾ ਕਰਨਾ ਬਹੁਤ ਜ਼ਰੂਰੀ ਆ, ਉਹਦੀ ਮਦਦ ਜ਼ਰੂਰ ਕਰੋ। ਪਰ ਕਿਸੇ ਦੇ ਵਿਖਾਵੇ ਦੇ ਲਈ, ਫੁਕਰੀਬਾਜੀ ਦੇ ਲਈ, ਫੋਕੀ ਟੌਰ ਦੇ ਲਈ ਸਾਫ਼ ਮਨਾ ਕਰ ਦੇਣਾ ਹੀ ਚੰਗਾ ਹੈ। ਕਿਉਂਕਿ ਮੈਂ ਨਾ ਖੁਦ ਆਪਣੇ ਅੱਖੀਂ ਇਹ ਕੰਮ ਹੁੰਦਾ ਦੇਖਿਆ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਨਾ ਕਿ ਅੱਜ ਦੀ ਦੁਨੀਆ ਦਾ ਬਹੁਤ ਫਰਕ ਪੈ ਗਿਆ, ਰੱਬ ਦਾ ਡਰ ਨਹੀਂ, ਬੰਦੇ ਦਾ ਡਰ ਤਾਂ ਦੂਰ ਦੀ ਗੱਲ ਆ, ਰੱਬ ਦਾ ਡਰ ਵੀ ਨਹੀਂ ਲੋਕ ਮੰਨਦੇ ਵੀ ਅਸੀਂ ਰੱਬ ਨੂੰ ਕੀ ਲੇਖਾ ਦੇਵਾਂਗੇ। ਹੱਥ ਤੇ ਹੱਥ ਮਾਰ ਕੇ ਇੱਕ ਦੂਸਰੇ ਦੇ ਨਾਲ ਠੱਗੀ ਠੋਰੀ ਕਰ ਲੈਂਦੇ ਆ। ਕਿਸੇ ਅਣਜਾਣ ਬੰਦੇ ਦੇ ਨਾਲ ਠੱਗੀ ਠੋਰੀ ਕਰਨੀ ਤਾਂ ਉਹਨਾਂ ਦੇ ਲਈ ਆਸਾਨ ਆ, ਉਹ ਤਾਂ ਖੁਦ ਆਪਣੇ ਹੀ ਜਾਣ ਪਛਾਣ ਦੇ ਲੋਕਾਂ ਨੂੰ ਵੀ ਨਹੀਂ ਬਖਸ਼ਦੇ, ਜਿਨ੍ਹਾਂ ਨੂੰ ਇਹ ਮਾੜੀ ਆਦਤ ਪੈ ਜਾਂਦੀ ਹੈ, ਜਿਨ੍ਹਾਂ ਦੇ ਅੰਦਰ ਇਹ ਮਾੜੀ ਮੱਤ ਬੁੱਧ ਪੈ ਜਾਂਦੀ ਆ। ਸਾਰਿਆਂ ਦੀ ਗੱਲ ਨਹੀਂ ਕਰਦੇ, ਬਹੁਤ ਸਾਰੇ ਰਿਸ਼ਤੇ ਨਾਤੇ ਜਾਂ ਫਿਰ ਸਾਡਾ ਕੋਈ ਆਂਢ ਗੁਆਂਢ, ਰਿਸ਼ਤੇਦਾਰ, ਦੋਸਤ ਮਿੱਤਰ ਐਸੇ ਵੀ ਹੁੰਦੇ ਆ ਵੀ ਲੋੜ ਪੈਣ ਤੇ ਉਹਨਾਂ ਦੀ ਮਦਦ ਕਰੀਏ ਤਾਂ ਅਗਲਾ ਸਾਰੀ ਉਮਰ ਅਹਿਸਾਨ ਨਹੀਂ ਭੁੱਲਦਾ ਅਤੇ ਭੁੱਲਣਾ ਵੀ ਨਹੀਂ ਚਾਹੀਦਾ। ਜੇਕਰ ਕੋਈ ਬੰਦਾ ਸਾਡੇ ਔਖੇ ਵੇਲੇ ਸਾਡੇ ਕੰਮ ਆਇਆ ਹੈ ਨਾ, ਕਦੇ ਵੀ ਉਸ ਬੰਦੇ ਦੇ ਨਾਲ ਠੱਗੀ ਨਾ ਕਰੋ, ਕਦੇ ਵੀ ਉਸ ਬੰਦੇ ਦੇ ਨਾਲ ਧੋਖਾ ਨਾ ਕਰੋ, ਉਹਦੇ ਅਹਿਸਾਨ ਨੂੰ ਨਾ ਭੁੱਲੋ। ਕਿਉਂਕਿ ਜਦੋਂ ਕੋਈ ਇੱਕ ਜਾਣਾ ਕਿਸੇ ਦੀ ਅਛਾਈ ਦਾ ਫਾਇਦਾ ਚੁੱਕਦਾ ਹੈ, ਉਹਦੇ ਨਾਲ ਧੋਖਾ ਕਰਦਾ ਹੈ, ਠੱਗੀ ਠੋਰੀ ਕਰਦਾ ਹੈ ਨਾ, ਉਹ ਪਤਾ ਨਹੀਂ ਕਿੰਨੇ ਲੋੜਵੰਦਾਂ ਦੇ ਰਾਹ ਬੰਦ ਕਰ ਦਿੰਦਾ ਹੈ, ਕਿੰਨਿਆਂ ਦੀਆਂ ਬਦ ਅਸੀਸਾਂ ਖੱਟਦਾ ਹੈ। ਤਾਂ ਇਸ ਕਰਕੇ ਨਾ ਕਦੇ ਵੀ ਕਿਸੇ ਦੀ ਅਛਾਈ ਭਲਮਾਨਸੀ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਜੇਕਰ ਕਿਸੇ ਨੇ ਤੁਹਾਡਾ ਵੇਲਾ ਰੱਖਿਆ ਹੈ, ਤੁਹਾਡੀ ਲੋੜ ਪੈਣ ਤੇ ਮਦਦ ਕੀਤੀ ਹੈ ਨਾ, ਤਾਂ ਉਹਨੂੰ ਦੋਵਾਂ ਹੱਥਾਂ ਦੇ ਨਾਲ ਸ਼ੁਕਰ ਕਰਕੇ ਉਹਦੀ ਚੀਜ਼, ਉਹਦਾ ਪੈਸਾ ਵਾਪਸ ਕਰੋ। ਦੂਸਰੀ ਚੀਜ਼ ਹੈ ਕਿ ਬਿਨਾਂ ਮੰਗਿਆ ਕਦੇ ਵੀ ਕਿਸੇ ਨੂੰ ਸਲਾਹ ਨਾ ਦਿਓ। ਹਾਂ, ਜੇਕਰ ਕੋਈ ਖੁਦ ਚੱਲ ਕੇ ਆਇਆ ਹੈ ਸਾਡੀ ਸਲਾਹ ਲੈਣ ਦੇ ਲਈ ਤਾਂ ਉਹਨੂੰ ਜ਼ਰੂਰ ਚੰਗੀ ਸਲਾਹ ਦਿਓ, ਪਰ ਜੇਕਰ ਆਪਾਂ ਆਖੀਏ ਨਾ ਵੀ ਆਪੇ ਹੀ ਆਪਾਂ ਸਲਾਹਾਂ ਦੇਣ ਲੱਗ ਜਾਈਏ ਤਾਂ ਉਹ ਮਾੜਾ ਹੈ। ਕਿਉਂਕਿ ਇਹ ਦੁਨੀਆ ਦਾ ਦਸਤੂਰ ਆ ਕਿ ਸਾਡੀ ਦਿੱਤੀ ਸਲਾਹ ਦੇ ਨਾਲ ਜੇਕਰ ਉਹਦੇ ਨਾਲ ਚੰਗਾ ਹੋ ਗਿਆ, ਫਿਰ ਤਾਂ ਉਹਨੇ ਸਾਰਾ ਹੀ ਕ੍ਰੈਡਿਟ ਆਪਣੇ ਆਪ ਨੂੰ ਦੇਣਾ ਵੀ ਇਹ ਚੰਗਾ ਮੇਰੇ ਕਰਕੇ ਹੋਇਆ। ਪਰ ਜੇ ਕਿਤੇ ਰੱਬ ਨਾ ਕਰੇ ਕਿ ਤੁਹਾਡੀ ਦਿੱਤੀ ਸਲਾਹ ਕਰਕੇ ਉਹਦਾ ਨੁਕਸਾਨ ਹੋ ਗਿਆ, ਉਹਦੇ ਨਾਲ ਮਾੜਾ ਹੋ ਗਿਆ, ਤਾਂ ਫਿਰ ਤੁਹਾਡੀ ਖੈਰ ਨਹੀਂ। ਥਾਂ ਥਾਂ ਤੇ ਭੰਡੇਗਾ ਵੀ, ਆਪਣੇ ਨੁਕਸਾਨ ਦੇ ਲਈ ਤੁਹਾਨੂੰ ਜ਼ਿੰਮੇਵਾਰ ਠਹਿਰਾਏਗਾ, ਕੋਸਦਾ ਰਹੇਗਾ। ਇਸ ਕਰਕੇ ਬਿਨਾਂ ਮੰਗਿਆ ਸਲਾਹ ਦੇਣ ਤੋਂ ਵੀ ਪਰਹੇਜ਼ ਕਰਨਾ ਹੈ। ਉਸ ਤੋਂ ਬਾਅਦ ਆ ਤੀਸਰੀ ਵੀ ਕਦੇ ਵੀ ਕਿਸੇ ਨੂੰ ਮਾੜੀ ਮੱਤ, ਮਾੜੀ ਸਲਾਹ ਨਾ ਦਿਓ, ਕਿਉਂਕਿ ਜਦੋਂ ਵੀ ਆਪਾਂ ਕਿਸੇ ਨੂੰ ਮਾੜੀ ਮੱਤ ਦਿੰਨੇ ਆ ਨਾ, ਮਾੜੀ ਸਲਾਹ ਦਿੰਨੇ ਆ, ਕਿਸੇ ਦੇ ਮਾੜਾ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹ ਮਾੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਸਾਹਮਣੇ ਜ਼ਰੂਰ ਆਵੇਗਾ। ਜੇਕਰ ਅੱਜ ਕਿਸੇ ਦੇ ਧੀ ਪੁੱਤ ਨੂੰ ਅਸੀਂ ਮਾੜੀ ਮੱਤ ਦੇ ਰਹੇ ਹਾਂ, ਤਾਂ ਇਹ ਫਲ ਸਾਨੂੰ ਵੀ ਭੁਗਤਣਾ ਪੈਣਾ ਹੈ, ਕਿਸੇ ਨਾ ਕਿਸੇ ਤੌਰ ਤੇ ਸਾਡੇ ਸਾਹਮਣੇ ਆ ਕੇ ਰਹੇਗਾ, ਇਹ ਭਾਵੇਂ ਲਿਖ ਕੇ ਰੱਖ ਲਓ। ਤਾਂ ਇਹ ਤਿੰਨ ਗੱਲਾਂ ਸੀ ਵੀ ਆਪਣੀ ਕੀਮਤੀ ਚੀਜ਼, ਬਿਨਾਂ ਮੰਗਿਆਂ ਸਲਾਹ, ਮਾੜੀ ਮੱਤ ਕਦੇ ਵੀ ਕਿਸੇ ਨੂੰ ਨਾ ਦਿਓ, ਕਿਉਂਕਿ ਇਹਨਾਂ ਦਾ ਭੁਗਤਾਨ ਕਰਨਾ ਬੜਾ ਔਖਾ ਹੈ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਅਤੇ ਅੱਜ ਦੀ ਜਾਣਕਾਰੀ ਸਿਰਫ ਇਸ ਕਰਕੇ ਸਾਂਝੀ ਕੀਤੀ ਵੀ ਅਸੀਂ ਨਾ ਵਾਧੂ ਦੀਆਂ ਪਰੇਸ਼ਾਨੀਆਂ ਤੋਂ ਦੂਰ ਰਹੀਏ, ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਨੁਕਸਾਨ ਨਾ ਕਰ ਕਰੀਏ। ਬਾਕੀ ਕਰਨੀ ਸਭ ਨੇ ਆਪੋ ਆਪਣੀ ਮਰਜ਼ੀ ਆ ਅਤੇ ਕਰਨੀ ਵੀ ਚਾਹੀਦੀ ਆ। ਇਹ ਤਾਂ ਸਿਰਫ ਆਪ ਬੀਤੀ ਹੀ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਜੋ ਗੱਲਾਂ ਜ਼ਿੰਦਗੀ ਨੇ ਸਿਖਾਈਆਂ ਨੇ ਨਾ, ਉਹ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਨੇ। ਬਾਕੀ ਮੰਨਣਾ ਜਾਂ ਨਾ ਮੰਨਣਾ, ਇਹ ਆਖਰੀ ਫੈਸਲਾ ਤੁਹਾਡਾ ਹੀ ਹੋਵੇਗਾ ਅਤੇ ਤੁਹਾਡਾ ਹੀ ਹੋਣਾ ਚਾਹੀਦਾ ਹੈ।